ਤਾਂ ਸਰਪੰਚ ਸਾਹਿਬ ਦੀ ਮੋਟਰ ਦੇਖੀ, ਸਿੱਧੂ ਦੀ ਫੋਟੋ ਦੇਖੀ ਉੱਥੇ?
ਬਿਲਕੁਲ, ਮੈਂ ਭਾਵੁਕ ਹੋ ਗਿਆ ਸੱਚੀ ਜਦੋਂ ਪਰਮਜੀਤ ਬਾਈ ਜੀ ਨੇ ਕਿਹਾ ਵੀ ਆਪਾਂ ਲੈ ਕੇ ਚੱਲਦੇ ਹਾਂ। ਜਦੋਂ ਅਸੀਂ ਮੋਟਰ ਤੇ ਗਏ ਤੇ ਉਹ ਕਿਸ਼ਤੀ ਉਧਰਲੇ ਪਾਸੇ ਟਰਨ ਕਰੀ, ਮੈਂ ਭਾਵੁਕ ਹੋ ਗਿਆ ਦੇਖ ਕੇ। ਮੈਨੂੰ ਐਂ ਜੇ ਲੱਗਿਆ ਵੀ ਜਿਵੇਂ ਨਹੀਂ ਕੋਈ ਐਂ ਵੇਟ ਜੀ ਕਰਦਾ ਹੁੰਦਾ ਵੀ ਆ ਵੀ ਕਿਵੇਂ ਆ, ਮੈਨੂੰ ਇਦਾਂ ਦੀ ਫੀਲਿੰਗ ਜੀ ਆਈ।
ਇਹ ਬੰਦਿਆਂ ਦੇ ਘਰ ਡੁੱਬੇ ਪਏ ਆ, ਪਰ ਇਹ ਲੋਕਾਂ ਨੂੰ ਕੱਢਦੇ ਫਿਰਦੇ ਆ।
ਹਾਂ, ਇਹ ਸਲੂਟ ਹੈ, ਇਹ ਕੋਈ ਕੋਈ ਯੋਧਾ ਹੁੰਦਾ ਵੀ, ਕਿਉਂਕਿ ਵੱਧ ਚੜ੍ਹ ਕੇ ਮੂਹਰੇ ਹਿੱਸਾ ਪਾਉਣਾ। ਮੈਂ ਵੀ ਦੇਖ ਰਿਹਾ ਮੱਝਾਂ ਗਾਵਾਂ, ਜਿਹੜਾ ਕੋਈ ਚੰਗਾ ਕੰਮ ਕਰਦਾ ਸਾਨੂੰ ਸਲਾਹੁਣਾ ਚਾਹੀਦਾ।
ਅਸੀਂ ਜਦੋਂ ਭਾਵੁਕ ਹੁੰਨੇ ਆ, ਸਾਰੇ ਹੀ ਆਪਾਂ ਭਾਵੁਕ ਤਾਂ ਹੈਗੇ ਆ, ਚਲੋ ਅਸੀਂ ਇੱਕਦਮ ਉੱਲਰ ਜਾਂਦੇ ਆ ਵੀ ਅੱਜ ਤੈਨੂੰ ਜੋ ਲੋੜ ਆ ਦੱਸ। ਇੱਥੇ ਝੋਨੇ ਦਾ ਤਾਂ ਗਰੰਟੀ ਹੋਈ ਗਈ ਸਭ ਨੂੰ। ਮੈਨੂੰ ਲੱਗਦਾ ਜਿਹੜੇ ਹਾਲਾਤ ਆ ਇਹਨਾਂ ਨੂੰ ਕਣਕ ਬੀਜਣੀ ਵੀ ਔਖੀ ਹੋ ਜਾਣੀ ਆ।
ਬੀਜੀ ਨਹੀਂ ਜਾਣੀ ਜੀ।
ਹਾਂ, ਇਹਨਾਂ ਨੂੰ ਅੱਜ ਸਾਰੀਆਂ ਚੀਜ਼ਾਂ ਲਿਆਉਣ ਨੂੰ ਆਪਾਂ ਨੂੰ ਕੋਈ ਸਿਸਟਮ ਬਣਾਉਣਾ ਪਊ, ਜਿਹੜੀ ਮਦਦ ਆ ਉਹ ਹੌਲੀ ਹੌਲੀ ਆਵੇ ਜਦੋਂ ਲੋੜ ਆ।
ਹੌਲੀ ਹੌਲੀ ਕੀਤੀ ਜਾਏ।
ਪਰ ਜਦੋਂ ਹੜ੍ਹ ਖਤਮ ਹੋ ਜਾਣਾ, ਉਸ ਤੋਂ ਬਾਅਦ ਤੁਹਾਡੀ ਸਾਨੂੰ ਬੜੀ ਲੋੜ ਪੈਣੀ। ਜਿਹੜੇ ਸਾਡੇ ਬੰਨ੍ਹ ਟੁੱਟੇ ਆ ਨਾ, ਉਸ ਨੂੰ ਪੂਰਨ ਦੇ ਲਈ ਸਾਨੂੰ ਤੋੜੇ ਤੇ ਡੀਜ਼ਲ ਤੇ ਜੇ ਟਰੈਕਟਰ ਤੁਸੀਂ ਲਿਆ ਸਕਦੇ ਹੋ, ਉਹਨਾਂ ਦੀ ਲੋੜ ਆ। ਸਭ ਤੋਂ ਵੱਧ ਸਾਨੂੰ ਇਸ ਚੀਜ਼ ਦੀ ਲੋੜ।
ਬਈ ਉਹੀ ਗੱਲ ਆ ਜਾਂਦੀ ਆ ਵੀ ਪੁੱਛੋ ਕੀ ਚੀਜ਼ ਚਾਹੀਦੀ ਆ, ਹਨਾ। ਸੋ ਬਹੁਤ ਦੁੱਖ ਦੀ ਘੜੀ ਆ, ਪਰ ਇਹ ਗੱਲ ਆ ਜੀ ਪਰਮਜੀਤ ਬਾਈ, ਸਾਰਾ ਪੰਜਾਬ, ਸਾਰੇ NRI ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਹਿੰਮਤ ਹਾਰਨ ਦੀ ਲੋੜ ਨਹੀਂ। ਜਦੋਂ ਕੋਈ NRI ਉਹਨੇ ਪੈਸੇ ਭੇਜਣੇ ਆ ਸੇਵਾ ਲਈ, ਉਹ ਆਪਦੇ ਪਿੰਡ ਦੇ ਬੰਦੇ ਨੂੰ ਚੁਣੇ, ਨਾਲ ਉਹਦੇ 5-7 ਬੰਦੇ ਲਾਵੇ ਵੀ ਆਹ ਲੈ ਲੱਖ ਰੁਪਈਆ ਤੇ ਫਲਾਨੇ ਦਾ ਸੇਵਾ ਕਰਕੇ ਆ ਤੇ 20,000 ਤੁਹਾਡਾ ਖਰਚਾ ਆਊਗਾ, ਇਹ ਫੜ, 80,000 ਤੁਹਾਡਾ ਸਹੀ ਜਗ੍ਹਾ ਤੇ ਲੱਗੂਗਾ। ਜੇ ਕਿਸੇ ਉਹੋ ਜਿਹੇ ਬੰਦੇ ਰਾਹੀਂ ਭੇਜਦੇ ਆ, 80 ਜੇਬ 'ਚ ਪਾਉਣਗੇ, 20 ਤੁਹਾਡਾ ਲੱਗੂਗਾ।
ਤੁਸੀਂ ਭਰੋਸਾ ਦਿੰਦੇ ਹੋ ਵੀ ਭਾਈ ਜਦੋਂ ਪਾਣੀ, ਬਾਈ ਨੇ ਜਿਵੇਂ ਕਿਹਾ, ਜਦੋਂ ਪਾਣੀ ਲੈਣਾ, ਅਸਲ ਮਦਦ ਦੀ ਤਾਂ ਉਦੋਂ ਲੋੜ ਪੈਣੀ ਆ ਉਹ।
ਬਿਲਕੁਲ, ਮੈਂ ਸਾਰੇ ਦੇਖ ਰਿਹਾ ਜੀ, ਜਦੋਂ ਪਾਣੀ ਸਾਫ਼ ਹੋ ਗਿਆ ਬਿਲਕੁਲ ਤੁਹਾਨੂੰ ਨਾਲ ਲੈ ਕੇ ਅਸੀਂ ਪਹੁੰਚਾਂਗੇ ਜੀ, ਇਹ ਵਾਅਦਾ ਤੁਹਾਡੇ ਨਾਲ, ਮਤਲਬ ਪਹੁੰਚਾਂਗੇ ਔਰ ਜਿੰਨੀ ਕੁ ਜੋਗੇ ਆ, ਜਿੰਨੀ ਕੁ ਔਕਾਤ ਹੈ, ਨਾਲ ਵੀ ਖੜਾਂਗੇ ਜੀ।
ਹਾਂ, ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Navreet Sivia. ਇਸ ਵੇਲੇ sultanpur lodhi ਖੜੇ ਆ, ਜਿੱਥੇ ਸਰਪੰਚ ਸਾਹਿਬ ਵਰਗੇ ਲਗਾਤਾਰ ਮਿਹਨਤ ਕਰ ਰਹੇ ਆ, ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਕੇ ਯਾਰ ਪਸ਼ੂ, ਉਹਨਾਂ ਦੇ ਟਰੈਕਟਰ, ਉਹਨਾਂ ਦੇ ਘਰ ਦਾ ਜੋ ਵੀ ਕੀਮਤੀ ਸਮਾਨ ਆ ਉਹਨੂੰ ਸਹੀ ਸੁਰੱਖਿਅਤ ਥਾਂ ਤੇ ਲਿਜਾ ਰਹੇ ਆ ਤੇ ਹੌਸਲਾ ਵਧਾਉਣ ਕਹਿ ਲਓ ਜਾਂ ਇੱਥੇ ਵੀ ਜੋ ਮਦਦ ਭਾਈ ਮੈਂ ਕਰ ਸਕਦਾ ਉਹ ਕਰਨ ਆਏ ਆ। ਆਪਣਾ ਭਰਾ Bhana Bhagoda, ਸਭ ਨੂੰ ਪਤਾ, ਆਪਾਂ ਦੇਖਦੇ ਹਾਂ ਬਾਈ ਨੂੰ ਪਸੰਦ ਵੀ ਕਰਦੇ ਹਾਂ ਤੇ ਜਦੋਂ ਲੋੜ ਪੈਂਦੀ ਆ ਇਹ ਖੜਦਾ ਵੀ ਆ। ਮੇਰੇ ਨਾਲ ਤਾਂ ਇਹਦਾ ਇਸ ਕਰਕੇ ਵੀ ਪਿਆਰ ਆ ਵੀ ਅਸੀਂ ਦੋਨੇ ਹੀ ਇੱਕ ਖਾਸ ਸ਼ਖਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਤੇ ਪਹਿਲੀ ਗੱਲ ਤਾਂ ਸਰਪੰਚ ਸਾਹਿਬ ਦੀ ਮੋਟਰ ਦੇਖੀ, ਸਿੱਧੂ ਦੀ ਫੋਟੋ ਦੇਖੀ ਉੱਥੇ?
ਬਿਲਕੁਲ, ਮੈਂ ਭਾਵੁਕ ਹੋ ਗਿਆ ਸੱਚੀ ਜਦੋਂ ਪਰਮਜੀਤ ਬਾਈ ਜੀ ਨੇ ਕਿਹਾ ਵੀ ਆਪਾਂ ਲੈ ਕੇ ਚੱਲਦੇ ਹਾਂ, ਜਦੋਂ ਅਸੀਂ ਮੋਟਰ ਤੇ ਗਏ ਤੇ ਉਹ ਕਿਸ਼ਤੀ ਉਧਰਲੇ ਪਾਸੇ ਟਰਨ ਕਰੀ, ਮੈਂ ਭਾਵੁਕ ਹੋ ਗਿਆ ਦੇਖ ਕੇ।
ਹਾਂ, ਹਾਂ ਹੂੰ।
ਮਤਲਬ ਮੈਨੂੰ ਐਂ ਜੇ ਲੱਗਿਆ ਵੀ ਜਿਵੇਂ ਨਹੀਂ ਕੋਈ ਐਂ ਵੇਟ ਜੀ ਕਰਦਾ ਹੁੰਦਾ ਵੀ ਆ ਵੀ ਕਿਵੇਂ ਆ, ਮੈਨੂੰ ਇਦਾਂ ਦੀ ਫੀਲਿੰਗ ਜੀ ਆਈ।
ਇੱਕ ਥੋੜਾ ਬਰਾੜ ਸਾਹਿਬ ਪਿੱਛੇ ਨੂੰ ਹੋ ਕੇ ਵੀ ਦਿਖਾ ਦਿਓ ਵੀ ਐਂ ਨਹੀਂ ਹੈਗਾ ਵੀ ਉੱਤੋਂ ਹੀ ਅਸੀਂ ਬਾਈ ਮੁੜ ਗਿਆ, ਇੱਥੇ ਆ ਕੇ ਵਿੱਚ ਡਟੇ ਵੇ ਆ। ਤੇ ਕਿਵੇਂ ਪਹਿਲਾਂ ਤਾਂ ਹਾਲਾਤ ਦੱਸੋ ਇੱਥੇ ਕਿਵੇਂ ਆ ਕੇ ਲੱਗਿਆ?
ਹਾਲਾਤ ਸਿਵੀਆ ਸਾਹਿਬ ਬਹੁਤ ਮਾੜੇ ਆ। ਹਾਲਾਤ ਤਾਂ ਹੁਣ ਤੁਸੀਂ ਵੀ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੋ ਤੇ ਬਹੁਤ ਮਾੜੇ ਆ ਹਾਲਾਤ। ਘਰ ਡੁੱਬ ਚੁੱਕੇ ਆ, ਡਿੱਗ ਚੁੱਕੇ ਆ, ਝੋਨਾ ਮੱਕੀ ਜਿੰਨੀ ਫਸਲ ਆ। ਪਹਿਲਾਂ 23 ਦੇ ਵਿੱਚ ਹੜ੍ਹ ਆਏ ਸੀਗੇ, ਸੋ ਉਹ ਨਹੀਂ ਲੋਟ ਆਏ, ਹੁਣ ਫੇਰ ਹੋ ਗਿਆ ਤੇ ਕੀ ਕਰਨਗੇ ਇਹੀ ਸੋਚ ਕੇ ਤੇ ਬਹੁਤ ਟੈਨਸ਼ਨ ਹੁੰਦੀ ਹੈ ਵੀ ਕਿਵੇਂ ਕਰਨਗੇ ਇਹ ਬੰਦੇ, ਕਿਵੇਂ ਸਰਵਾਈਵ ਕਰਨਗੇ ਜੀ, ਕਿਉਂਕਿ ਖਰਚੇ ਤਾਂ ਰੋਜ਼ ਦੇ ਆ, ਫਸਲ ਹੀ ਹੈ ਨਹੀਂ ਗੀ।
ਹੁਣ ਮੈਂ ਪੰਜਾਬੀਆਂ ਦੀ ਇੱਕ ਹੋਰ, ਚਲੋ ਇਹ ਗੱਲ ਇਹਨਾਂ ਦਾ ਸੁਹੱਪਣ ਵੀ ਆ, ਇਹ ਬੰਦਿਆਂ ਦੇ ਘਰ ਡੁੱਬੇ ਪਏ ਆ ਪਰ ਇਹ ਲੋਕਾਂ ਨੂੰ ਕੱਢਦੇ ਫਿਰਦੇ ਆ।
ਹਾਂ ਜੀ, ਹਾਂ, ਇਹ ਸਲੂਟ ਹੈ, ਇਹ ਕੋਈ ਕੋਈ ਯੋਧਾ ਹੁੰਦਾ ਵੀ, ਕਿਉਂਕਿ ਵੱਧ ਚੜ੍ਹ ਕੇ ਮੂਹਰੇ ਹਿੱਸਾ ਪਾਉਣਾ। ਮੈਂ ਵੀ ਦੇਖ ਰਿਹਾ ਮੱਝਾਂ ਗਾਵਾਂ। ਅੱਛਾ ਦੂਜੀ ਗੱਲ, ਮੈਂ ਇੱਕ ਜਿਹੜਾ ਚੰਗਾ ਕੰਮ ਕਰਦਾ ਨਾ ਉਹਦੀ ਸਲਾਹੁਤਾ ਕਰਨ ਦੇ ਵਿੱਚ ਕੋਈ ਉਹ ਨਹੀਂ। ਮੈਂ ਰਾਣਾ ਗੁਰਜੀਤ ਸਿੰਘ ਜਦੋਂ ਮੈਂ ਇੱਥੇ ਆਇਆ, ਉਹਨਾਂ ਦੇ ਬੇਟੇ ਚੜਾਇਆ ਹੋਇਆ ਸੀ ਪਜਾਮਾ ਤਾਂ ਤੇ ਫਿਰ ਰਹੇ ਸੀ, ਜਿੰਨੀਆਂ ਕਿਸ਼ਤੀਆਂ ਵੀ ਇੱਥੋਂ ਤੁਸੀਂ ਕੱਢੋ ਹਨਾ, ਤੇ ਕੋਲੋਂ ਖਰਚਾ ਕਰਕੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ, ਉਹਨਾਂ ਨੂੰ ਵੀ ਸਲੂਟ ਬਣਦਾ ਜੀ। ਜਿਹੜਾ ਕੋਈ ਚੰਗਾ ਕੰਮ ਕਰਦਾ ਸਾਨੂੰ ਸਲਾਹੁਣਾ ਚਾਹੀਦਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ ਉਹਨਾਂ ਦੇ ਬੇਟੇ ਦਾ ਤੇ ਰਾਣੇ ਦਾ ਕੰਮ ਜੀ।
ਤੇ ਇੱਕ ਫੇਰ ਆਪਾਂ ਇੱਥੇ ਹੀ ਆਉਣੇ ਆਗੇ, ਲੋਕਾਂ ਦੀ ਇੱਥੇ ਮੇਨ ਇਹੀ ਬਾਈ, ਜਦੋਂ ਆਪਾਂ ਪਹੁੰਚਦੇ ਵੀ ਆ ਨਾ, ਡੰਗਰ ਵੱਛਾ ਹੌਲੀ ਹੌਲੀ ਲਿਜਾ ਰਹੇ ਆ, ਪਰ ਡਰ ਇਸ ਗੱਲ ਨੂੰ ਲੱਗਦਾ ਵੀ ਪਾਣੀ ਦਾ ਲੈਵਲ ਹਜੇ ਵਧਣਾ, ਹਜੇ ਜਿਹੇ ਜਿਹੇ ਅਨੁਮਾਨ, ਇਹ ਇੱਕ ਵੱਡਾ ਡਰ ਹੈ।
ਹਾਂਜੀ, ਲਿਜਾ ਰਹੇ। ਹਾਂ ਹਾਂ, ਇਹ ਹੈ। ਇੱਕ ਮੈਂ ਹੋਰ ਕਹੂੰਗਾ ਬਾਈ ਵੀ ਜਿਵੇਂ ਹੁਣ ਅਸੀਂ ਸੀ, ਸਾਡੇ ਬਹੁਤ ਹੀ ਮੈਂ ਨਾਂ ਲੈਣਾ, ਉਹਨਾਂ ਨੇ ਸਪੈਸ਼ਲੀ ਸਾਨੂੰ ਫੋਨ ਕਰਿਆ, ਕਰਨੀ ਗਿੱਲ ਟੋਰਾਂਟੋ ਤੋਂ, ਕੋਕਰੀ ਪਿੰਡ ਤੋਂ ਆ, ਉਹ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਕਿਸੇ ਕੰਮ 'ਚ ਵੀ ਹੋਵੇ। ਉਹਨਾਂ ਨੇ ਸਾਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਜਾਓ ਗਰਾਊਂਡ ਲੈਵਲ ਤੇ, ਪਤਾ ਕਰੋ ਵੀ ਕੀ ਚੀਜ਼ ਦੀ ਲੋੜ ਆ ਉੱਥੇ, ਵੀ ਕਈ ਵਾਰੀ ਆਪਾਂ ਪੱਠੇ ਜਾਂ ਕੋਈ ਹੋਰ ਚੀਜ਼ ਚੱਕ ਕੇ ਲੈ ਗਏ। ਸੋ ਸੁੱਖਾ ਮੈਂ ਸਾਰੇ ਅਸੀਂ ਆਏ ਆ ਇਸੇ ਕਰਕੇ ਵੀ ਇੱਥੇ ਕੀ ਚੀਜ਼ ਦੀ ਲੋੜ ਆ, ਉਹ ਚੀਜ਼ ਲਿਆ ਕੇ ਦੇਈਏ। ਇਹ ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਦੱਸਦਾ ਵੀ ਕਈ ਵਾਰੀ ਆਪਾਂ ਚੀਜ਼ ਇੰਨੀ ਚੱਕ ਲਿਆਉਂਦੇ ਆ, ਉਹ ਪਹਿਲਾਂ ਹੀ ਉੱਥੇ ਉਹ ਰੁਲਦੀ ਆ, ਖਰਾਬ ਹੁੰਦੀ ਆ। ਸੋ ਪਿੰਡ ਪਿੰਡ ਜਾ ਕੇ ਪਹਿਲਾਂ ਤਾਂ ਇਹ ਪਤਾ ਕਰੋ ਵੀ ਕੀ ਚੀਜ਼ ਦੀ ਲੋੜ ਆ, ਫਿਰ ਉੱਥੇ ਉਹ ਚੀਜ਼ ਉੱਪਰ ਦੀ ਕਰੋ।
ਸਾਡੇ ਨਾ ਗਵਾਂਢ ਚ ਪਿੰਡ ਆ ਬਰਕੰਦੀ, ਬਰਕੰਦੀ ਆ ਸ਼ਾਇਦ, ਹਾਂ, ਤੋਂ ਆਏ ਸੀਗੇ ਮੁੰਡੇ।
ਹਾਂਜੀ, ਹਾਂ, ਹੂੰ
ਉਹ ਸਰਪੰਚ ਸਾਹਿਬ ਨੂੰ ਮੈਂ ਮਿਲਾਏ, ਇਹਨਾਂ ਨੇ ਇੱਕ ਗੱਲ ਕਹੀ, ਕਹਿੰਦਾ ਵੀਰਾ ਅਸੀਂ ਇੱਥੇ ਠੀਕ ਠਾਕ ਸਥਿਤੀ 'ਚ ਹਾਂ, ਠੀਕ ਆ।
ਹੂੰ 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 ਹਾਂ
ਤਾਂ ਇਹਨਾਂ ਦੀ ਵੀ ਗੱਲ ਇਹੀ ਸੀ ਵੀ ਯਾਰ ਤੁਸੀਂ ਪੁੱਛੋ ਜ਼ਰੂਰ, ਕੋਈ ਇਹੋ ਜਿਹੇ ਆਪਾਂ ਸਰਪੰਚ ਸਾਹਿਬ ਦਾ ਨੰਬਰ ਵੀ ਦੇ ਸਕਦੇ ਹਾਂ ਵੀ ਤੁਸੀਂ ਬੰਦਿਆਂ ਤੋਂ ਪੁੱਛ ਲਓ ਕਿ ਸਰਪੰਚ ਸਾਹਿਬ ਮੇਨ ਤੁਸੀਂ ਮਾੜਾ ਇਸ ਗੱਲ ਤੇ ਤੁਸੀਂ ਦੱਸੋ।
ਹਾਂ, ਬਿਲਕੁਲ ਬਿਲਕੁਲ।
ਦੇਖੋ ਜੀ, ਹੁਣੇ ਜਿਹੜੇ ਤੁਸੀਂ ਵੀਰ ਮਿਲਾਏ ਆ ਜਾਂ Bhana ਭਾਜੀ ਸਾਡੇ ਕੋਲ ਇੱਥੇ ਪਹੁੰਚੇ ਆ, ਤੁਹਾਡੇ ਮਾਧਿਅਮ ਰਾਹੀਂ ਮੈਂ ਫਿਰ ਅਪੀਲ ਕਰਦਾ ਇਹਨਾਂ ਨੂੰ, ਇਹ ਹਾਲੇ ਮੈਂ ਗੱਲ ਨਹੀਂ ਸੀ ਦੱਸੀ ਜਿਹੜੀ ਆਪਾਂ ਨੌਜਵਾਨਾਂ ਨੂੰ ਦੱਸ ਕੇ ਆਏ ਹਾਂ ਕਿ ਜਿਹੜੀ ਹੈਗੇ ਆ ਰਾਸ਼ਨ ਜਾਂ ਡੰਗਰਾਂ ਦੀ ਜਿਹੜੀ ਸਮੱਗਰੀ ਆ ਸਾਡੇ ਕੋਲ ਬਹੁਤ ਵੱਡੇ ਪੱਧਰ 'ਤੇ ਪਹੁੰਚ ਗਈ ਆ।
ਹਾਂ
ਚਾਹੇ ਹਾਲਾਤ ਸਾਡੇ ਇੱਥੇ ਰਸਤੇ ਨਹੀਂ ਹੈਗੇ, ਕਿਸ਼ਤੀਆਂ ਰਾਹੀਂ ਸਾਡੇ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਸੰਤ ਮਹਾਂਪੁਰਸ਼ਾਂ ਦਾ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਨੇ ਲੰਗਰ ਵੀ ਲਾਏ ਹੋਏ ਆ ਅਤੇ ਰਸਤਾ ਵੀ ਪਹੁੰਚਾ ਰਹੇ ਅਤੇ ਹੋਰ ਪੰਜਾਬ ਦੇ ਅਤੇ NRI ਵੀਰ ਪਹੁੰਚਾ ਰਹੇ ਆ। ਸੋ ਵੀਰੋ ਬੇਨਤੀ ਆ ਸਾਡੀ ਫਿਰ ਤੁਹਾਡੇ ਮਾਧਿਅਮ ਰਾਹੀਂ, ਅੱਖਰ ਦੇ ਰਾਹੀਂ, ਕਿ ਤੁਹਾਨੂੰ ਰੱਜਿਆਂ ਨੂੰ ਰਜਾਉਣ ਦਾ ਕੋਈ ਲੋੜ ਨਹੀਂ ਹੈਗੀ, ਬਿਲਕੁਲ ਅਸੀਂ ਸਮਰੱਥ ਹਾਂ। ਪਹਿਲਾਂ ਹੀ ਅਸੀਂ ਪ੍ਰਬੰਧ ਕਰ ਲਏ ਸੀ ਹੜ੍ਹ ਆਉਣ ਤੋਂ ਪਹਿਲਾਂ। ਧੰਨਵਾਦ ਹੈ ਤੁਹਾਡਾ, ਜਿਹੜੀ ਸਮੱਗਰੀਆਂ ਆਈਆਂ ਅਸੀਂ ਸਿਰ ਮੱਥੇ ਕਬੂਲ ਕਰਦੇ ਹਾਂ, ਪਰ ਜਦੋਂ ਹੜ੍ਹ ਖਤਮ ਹੋ ਜਾਣਾ ਉਸ ਤੋਂ ਬਾਅਦ ਤੁਹਾਡੀ ਸਾਨੂੰ ਬੜੀ ਲੋੜ ਪੈਣੀ, ਉਦੋਂ ਕਿਸੇ ਨੇ ਨਹੀਂ ਆਉਣਾ। ਤੁਸੀਂ ਆ ਕੇ ਇਕੱਲੇ ਇਕੱਲੇ ਘਰ ਦੇ ਵਿੱਚ ਤੁਹਾਡੀ ਗੱਡੀ ਜਾਊ, ਟਰੈਕਟਰ ਜਾਊਗਾ, ਜੇ ਤੁਸੀਂ ਜਲਦੀ ਆਉਣਾ ਚਾਹੁੰਦੇ ਹੋ ਟਰੈਕਟਰ ਆ ਜਾਊਗਾ, ਅਸੀਂ ਟਰੈਕਟਰ ਦੇਵਾਂਗੇ ਜਾਂ ਲੈ ਕੇ ਆਇਓ ਜੇ ਸਮੱਗਰੀ ਲਿਆਉਣੀ ਕੋਈ। ਤੇ ਉੱਥੇ ਤੁਸੀਂ ਪਰਿਵਾਰ ਮੁਤਾਬਕ ਉਹਨਾਂ ਨੂੰ ਚੀਜ਼ ਜਿਹੜੀ ਉਹਨਾਂ ਦੀ ਸਥਿਤੀ ਦੇਖ ਕੇ ਕਿ ਜੇ ਕਿਸੇ ਦੀ ਤੂੜੀ ਰੁੜੀ ਆ, ਸ਼ੈੱਡ ਦੇ ਵਿੱਚ ਤੂੜੀ ਹੈ ਹੀ ਨਹੀਂ ਜਾਂ ਗਲ ਗਈ ਆ, ਉਹਨੂੰ ਤੂੜੀ ਦਿਓ, ਨਾ ਕਿ ਆਪਾਂ ਉੱਥੇ ਤੂੜੀ ਦੀਆਂ ਟਰਾਲੀਆਂ ਲਹਾ ਦਈਏ, ਕੋਈ ਦੁਰਉਪਯੋਗ ਹੋਵੇ। ਅਤੇ ਵੈਸੇ ਸਾਨੂੰ ਸਮੱਗਰੀ ਦੀ ਲੋੜ ਨਹੀਂ, ਜਿਹੜੇ ਸਾਡੇ ਬੰਨ੍ਹ ਟੁੱਟੇ ਆ ਨਾ ਉਸ ਨੂੰ ਪੂਰਨ ਦੇ ਲਈ ਸਾਨੂੰ ਤੋੜੇ ਅਤੇ ਡੀਜ਼ਲ ਅਤੇ ਜੇ ਟਰੈਕਟਰ ਤੁਸੀਂ ਲਿਆ ਸਕਦੇ ਹੋ ਉਹਨਾਂ ਦੀ ਲੋੜ ਆ। ਸਭ ਤੋਂ ਵੱਧ ਸਾਨੂੰ ਇਸ ਚੀਜ਼ ਦੀ ਲੋੜ ਹੈ। ਅਤੇ ਇਸ ਸਮੇਂ ਤੁਹਾਡੀ ਜਿਹੜੀ ਹੈਗੀ ਆ ਦੁਆ ਦੀ ਅਤੇ ਅਰਦਾਸ ਦੀ ਜ਼ਰੂਰਤ ਆ ਕਿ ਪਾਣੀ ਇੰਨੇ ਦਿਨਾਂ ਤੋਂ ਸਾਡੇ ਘਰਾਂ ਦੇ ਵਿੱਚ ਵੜਿਆ, ਘਰਾਂ ਦੇ ਹਾਲਤ ਬਹੁਤ, ਘਰ ਪਾਟ ਰਹੇ ਆ, ਡਿੱਗਣੇ ਸ਼ੁਰੂ ਹੋ ਗਏ ਆ। ਅੱਜ ਦੇਖਿਆ ਤੁਸੀਂ ਮੱਝਾਂ ਨੂੰ ਕਦੀ ਬੇੜੀਆਂ 'ਚ ਚੜ੍ਹਾਇਆ ਨਹੀਂ ਸੀ ਗਿਆ, ਅੱਜ ਮੱਝਾਂ ਵੀ ਆਪਾਂ ਚੜ੍ਹਵਾ ਰਹੇ ਹਾਂ। ਤਾਂ ਤੁਸੀਂ ਜਦੋਂ ਇਹ ਸਥਿਤੀ ਪਾਣੀ ਆਪਣੇ ਘਰ ਨੂੰ ਮੁੜਦਾ, ਪਾਣੀ ਆਪਣੇ ਘਰ ਨੂੰ ਮੁੜੂਗਾ, ਪਰ ਤੁਸੀਂ ਸਾਡੇ ਵੱਲ ਮੁੜਿਓ ਕਿ ਆਪਾਂ ਜਿਹੜੇ ਸਾਡੇ ਬੰਨ੍ਹ ਆ, ਜੇ ਤੁਸੀਂ ਅੱਜ ਸਾਨੂੰ ਦੇ ਜਾਓਗੇ ਚਾਰਾ ਦੇ ਕੇ, ਕੁਛ ਦੇ ਕੇ, ਸਾਡੇ ਮਹੀਨਾ ਚੱਲ ਖਾ ਲਾਂਗੇ, 6 ਮਹੀਨੇ ਖਾ ਲਾਂਗੇ, ਸੌਰੀ 6 ਮਹੀਨੇ ਤੱਕ ਨਹੀਂ ਦੇ ਸਕਦਾ ਕੋਈ, ਮਹੀਨਾ ਮਿਲ ਸਕਦਾ ਸਾਨੂੰ, 10 ਦਿਨ ਮਿਲ ਸਕਦਾ, ਪਰ ਅਸੀਂ ਸਾਲ ਵਾਸਤੇ ਕਿੱਧਰ ਜਾਵਾਂਗੇ?
ਮਹੀਨਾ ਹੀ ਮਿਲ ਸਕਦਾ।
ਸਾਡੀ ਫਸਲ ਨਹੀਂ ਬੀਜੀ ਜਾਣੀ।
ਮੈਂ ਇੱਕ ਗੱਲ ਥੋੜ੍ਹੀ ਜਿਹੀ ਵਿੱਚ ਹੀ ਰੋਕ ਕੇ ਕਰਦਾ, ਪੂਰੀ ਕਰਦਾ ਤੁਹਾਡੀ ਗੱਲ ਨੂੰ ਹੀ ਅੱਗੇ ਤੋਰਦਾ। ਅਸੀਂ ਜਦੋਂ ਭਾਵੁਕ ਹੁੰਨੇ ਆ, ਸਾਰੇ ਹੀ ਆਪਾਂ ਭਾਵੁਕ ਤਾਂ ਹੈਗੇ ਆ, ਚਲੋ ਅਸੀਂ ਇੱਕਦਮ ਉੱਲਰ ਜਾਂਦੇ ਆ ਵੀ ਅੱਜ ਤੈਨੂੰ ਜੋ ਲੋੜ ਆ ਦੱਸ।
ਜੀ ਜੀ ਦੱਸ।
ਇੱਥੇ ਝੋਨੇ ਦਾ ਤਾਂ ਗਰੰਟੀ ਹੋ ਹੀ ਗਈ ਸਭ ਨੂੰ, ਮੈਨੂੰ ਲੱਗਦਾ ਜਿਹੜੇ ਹਾਲਾਤ ਆ ਇਹਨਾਂ ਨੂੰ ਕਣਕ ਬੀਜਣੀ ਵੀ ਔਖੀ ਹੋ ਜਾਣੀ ਆ।
ਬੀਜੀ ਨਹੀਂ ਜਾਣੀ ਜੀ, ਬੀਜੀ
ਹਾਂ, ਇਹਨਾਂ ਨੂੰ ਅੱਜ ਸਾਰੀਆਂ ਚੀਜ਼ਾਂ ਲਿਆਉਣ ਨੂੰ ਆਪਾਂ ਨੂੰ ਕੋਈ ਸਿਸਟਮ ਬਣਾਉਣਾ ਪਊ, ਜਿਹੜੀ ਮਦਦ ਆ ਉਹ ਹੌਲੀ ਹੌਲੀ ਆਵੇ ਜਦੋਂ ਲੋੜ ਆ, ਜਦੋਂ
ਹਾਂ ਹਾਂ ਕੀਤੀ ਹੌਲੀ ਹੌਲੀ ਕੀਤੀ ਜਾ। ਹਾਂ ਵੀ ਇੱਕਦਮ ਆ ਜਿਹੜਾ ਚੱਕ ਕੇ ਉਹ ਕਰ ਦੇਣਾ, ਤੇ ਵੀ ਜੇ ਬਈ ਉਹੀ ਗੱਲ ਆ ਜਾਂਦੀ ਆ ਵੀ ਪੁੱਛੋ ਕੀ ਚੀਜ਼ ਚਾਹੀਦੀ ਆ, ਹਨਾ।
ਹਾਂ ਹਾਂ
ਤੇ ਸੋ ਬਹੁਤ ਦੁੱਖ ਦੀ ਘੜੀ ਆ। ਤੇ ਪਰ ਇਹ ਗੱਲ ਆ ਜੀ ਪਰਮਜੀਤ ਬਾਈ, ਸਾਰਾ ਪੰਜਾਬ, ਸਾਰੇ NRI ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਹਿੰਮਤ ਹਾਰਨ ਦੀ ਲੋੜ ਨਹੀਂ। ਇਹ ਸਾਡੀ ਪੰਜਾਬੀ ਕੌਮ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹ ਉਹ ਮੁਗਲਾਂ ਤੋਂ ਪਹਿਲਾਂ ਤੋਂ ਇਹਨਾਂ ਨੂੰ ਮਿਟਾਉਣਾ ਚਾਹੁੰਦੀ ਆਈ ਹੈ, ਚਾਹੇ ਉਸ ਵੇਲੇ ਦੀਆਂ ਰਾਜੇ ਹੋਣ ਚਾਹੇ ਸਰਕਾਰਾਂ ਹੋਣ, ਇਹ ਨਾ ਕਦੇ ਮਿਟਿਆ ਨਾ ਕਦੇ ਮਿਟਣਾ। ਇਹ ਸਿਰਫ ਕੱਲੀ ਕੱਲੀ ਸਾਡੀ ਪੰਜਾਬੀ ਕੌਮ ਹੈ ਦੁੱਖ ਦੀ ਘੜੀ 'ਚ ਨਾਲ ਖੜ੍ਹਦੀ ਹੈ। ਤੇ ਨਹੀਂ ਕਿਸੇ ਬਿਹਾਰ ਵਾਲਿਆਂ ਦਾ, ਕਦੇ ਯੂਪੀ ਵਾਲਿਆਂ ਦਾ ਦੇਖਿਆ ਵੀਡੀਓ ਵੀ ਇੱਥੇ ਸਾਡੇ ਲੰਗਰ ਲੱਗੇ ਆ ਜੀ, ਅਸੀਂ ਐਂ ਕਰਦੇ ਹਾਂ ਜਾਂ ਸੇਵਾ ਕਰਦੇ ਹਾਂ। ਇਹ ਸਿਰਫ ਸਾਡੇ ਇਕੱਲੇ ਪੰਜਾਬੀਆਂ ਦੇ ਹੀ ਹਿੱਸੇ 'ਚ ਆਇਆ।
ਪਰ ਜਿਹੜੀ ਮੈਂ ਫਿਰ ਉਹੀ ਆ, ਹੁਣ ਤੁਸੀਂ ਇੱਥੇ ਮਦਦ ਲਈ ਆਏ ਹੋ, ਤੁਸੀਂ ਭਰੋਸਾ ਦਿੰਦੇ ਹੋ ਵੀ ਭਾਈ ਜਦੋਂ ਪਾਣੀ, ਬਾਈ ਨੇ ਜਿਵੇਂ ਕਿਹਾ, ਜਦੋਂ ਪਾਣੀ ਲੈਣਾ, ਅਸਲ ਮਦਦ ਦੀ ਤਾਂ ਉਦੋਂ ਲੋੜ ਪੈਣੀ ਆ।
ਹਾਂਜੀ, ਹਾਂ, ਬਿਲਕੁਲ, ਮੈਂ ਸਾਰੇ ਦੇਖ ਰਿਹਾ ਜੀ, ਜਦੋਂ ਪਾਣੀ ਸਾਫ਼ ਹੋ ਗਿਆ ਬਿਲਕੁਲ, ਤੁਹਾਨੂੰ ਨਾਲ ਲੈ ਕੇ ਅਸੀਂ ਪਹੁੰਚਾਂਗੇ ਜੀ।
ਹਾਂ ਹਾਂ,
ਇਹ ਵਾਅਦਾ ਤੁਹਾਡੇ ਨਾਲ, ਮਤਲਬ ਪਹੁੰਚਾਂਗੇ ਔਰ ਜਿੰਨੀ ਕੁ ਜੋਗੇ ਆ, ਜਿੰਨੀ ਕੁ ਔਕਾਤ ਹੈ, ਨਾਲ ਵੀ ਖੜਾਂਗੇ ਜੀ, ਕੋਈ ਚੱਕਰ ਹੀ ਨਹੀਂ।
ਚਲੋ ਇਹ ਵੀ ਹਾਂ,
ਬਾਕੀ ਜਿਵੇਂ ਇੱਕ ਮੈਂ ਹੋਰ ਦੱਸਦਾ ਵੀ ਮੈਨੂੰ 2-3 ਬੰਦਿਆਂ ਨੇ ਦੱਸਿਆ, ਇਹ ਤੁਹਾਡੇ ਵਾਲੀ ਗੱਲ ਜੀ।
ਜੀ ਜੀ।
ਉਹ ਕਹਿੰਦੇ ਵੀ ਜਦੋਂ ਸਾਨੂੰ ਲੋੜ ਕੀ ਪੈਣੀ ਹੈ, ਵੀ ਜਦੋਂ ਪਾਣੀ ਲਹਿ ਗਿਆ ਸਾਨੂੰ ਬੋਰੇ ਚਾਹੀਦੇ ਆ, ਵੀ ਜਿਹੜੇ ਆ ਗੱਟੇ ਚਾਹੀਦੇ ਆ, ਇਹ ਚਾਹੀਦੇ ਆ, ਤੇਲ ਚਾਹੀਦਾ, ਕਿਉਂਕਿ ਅਸੀਂ ਬੰਨ ਬੰਨਣੇ ਆ, ਸਾਡਾ ਉਦੋਂ ਵੀ ਬਹੁਤ ਖਰਚਾ ਹੋਣਾ, ਵੀ ਉਦੋਂ ਵੀ ਸਾਨੂੰ ਉਦੋਂ ਉਸ ਵੇਲੇ ਨਾਲ ਖੜੇ ਹੋ।
ਹੂੰ ਹੂੰ ਹੂੰ
ਅੱਜ ਤੁਹਾਡੇ ਵਾਲੀ ਗੱਲ ਵੀ ਅੱਜ ਸਾਰਾ ਕੁਝ ਹੈਗਾ, ਸੈੱਟ ਹੈ, ਵੀ ਠੀਕ ਆ, ਫਸਲਾਂ ਡੁੱਬ ਗਈਆਂ, ਤਬਾਹ ਹੋ ਗਈਆਂ, ਪਰ ਉਦੋਂ ਬਾਅਦ ਚ ਵੀ ਨਾਲ ਖੜੇ ਹੋ।
ਹੂੰ।
ਇਹ ਨਹੀਂ ਗੱਲ ਵੀ ਹੁਣੇ ਹੀ ਜ਼ੋਰ ਲਾਤਾ, ਹਫਤਾ 10 ਦਿਨ ਮੁੜ ਕੇ ਬਾਤ ਨਹੀਂ ਪੁੱਛੀ, ਬਾਅਦ ਚ ਵੀ ਨਾਲ ਖੜਾਂਗੇ ਤੇ ਖੜੇ ਵੀ ਆ।
ਤਾਂ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਮੈਂ ਤਾਂ ਇਹੀ ਸੀ ਵੀ ਜੇ ਕੋਈ ਆਇਆ ਇੰਨੀ ਬਾਟ ਚੱਲ ਕੇ, ਉਹ ਭਾਈ ਸਾਡੇ ਮਾਧਿਅਮ ਰਾਹੀਂ ਤੁਹਾਡੇ ਜ਼ਰੂਰ ਰੂਬਰੂ ਹੋਵੇ ਤੇ ਤੁਹਾਨੂੰ ਪਤਾ ਲੱਗੇ ਵੀ ਲੋਕ ਇੱਥੇ ਆ ਰਹੇ ਆ। ਤੇ ਮੈਂ ਫਿਰ ਹਾਂ ਹਾਂ
ਇੱਕ ਗੱਲ ਹੋਰ ਸੀ ਛੋਟੀ ਜੀ, ਮੈਂ ਪਹਿਲਾਂ ਵੀ ਕਰਦਾ ਹੁੰਦਾ, ਕਿਉਂਕਿ ਜਿੱਥੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ ਜੀ। ਜਿਹੜੀ ਸੇਵਾ NRI ਬਹੁਤ ਭੇਜਦੇ ਆ, ਚਾਹੇ ਉਹ ਸਾਡੇ ਕੋਈ ਵੀ ਹੋਵੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਨੂੰ ਨਹੀਂ ਪਤਾ ਚੰਗੀ ਲੱਗੂ ਕਿ ਨਾ ਲੱਗੂ, ਕਈ ਸਮਾਜ ਸੇਵੀ ਮੇਰੇ ਅੱਗੇ ਨਾਲ ਲੜ ਵੀ ਪਏ। ਜਦੋਂ ਕੋਈ NRI ਉਹਨੇ ਪੈਸੇ ਭੇਜਣੇ ਆ ਸੇਵਾ ਲਈ, ਉਹ ਆਪਦੇ ਪਿੰਡ ਦੇ ਬੰਦੇ ਨੂੰ ਚੁਣੇ, ਨਾਲ ਉਹਦੇ 5-7 ਬੰਦੇ ਲਾਵੇ ਵੀ ਆਹ ਲੈ ਲੱਖ ਰੁਪਈਆ ਤੇ ਫਲਾਨੇ ਦਾ ਸੇਵਾ ਕਰਕੇ ਆ ਤੇ 20,000 ਤੁਹਾਡਾ ਖਰਚਾ ਆਊਗਾ, ਇਹ ਫੜ, 80,000 ਤੁਹਾਡਾ ਸਹੀ ਜਗ੍ਹਾ ਤੇ ਲੱਗੂਗਾ। ਜੇ ਕਿਸੇ ਉਹੋ ਜਿਹੇ ਬੰਦੇ ਰਾਹੀਂ ਭੇਜਦੇ ਆ, 80 ਜੇਬ 'ਚ ਪਾਉਣਗੇ, 20 ਤੁਹਾਡਾ ਲੱਗੂਗਾ। ਵੀ ਆਪਦੇ ਪਿੰਡ ਦੇ ਬੰਦਿਆਂ ਨੂੰ ਚੁਣੋ,
ਹਾਂ, ਜਿੰਨਾ ਸਿੱਧਾ ਹੋ ਸਕੇ। ਤੇ ਮੈਂ ਫੇਰ ਇਹੀ ਕਹਿਣਾ ਵੀ ਤੇ ਨਾਲੇ ਪੁੱਛ ਕੇ ਅਗਲੇ ਤੋਂ ਵੀ ਬਾਈ ਇੱਕ ਗੇੜਾ ਵੱਧ ਲੱਗ ਜੂ, ਵੀ ਬਾਈ ਤੁਹਾਨੂੰ ਚਾਹੀਦਾ ਕੀ ਆ ਇੱਥੇ।
ਹਾਂ, ਪੁੱਛ ਕੇ ਹਾਂ ਚਾਹੀਦਾ ਕੀ ਹੈ, ਬਸ ਚੱਕ ਦੋ।
ਇਹ ਨਹੀਂ ਵੀ ਸਮਾਨ ਲਿਆ ਕੇ ਵੀ ਯਾਰ ਰੱਖ ਲਓ ਤੇ ਨਹੀਂ ਤਾਂ ਫਿਰ ਪਤਾ ਹੀ ਆ ਕੀ ਹੁੰਦਾ ਹੁੰਦਾ।
ਬਿਲਕੁਲ ਬਿਲਕੁਲ।
ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।